ਜੇ ਪ੍ਰਸ਼ਾਸਨ ਇਹ ਗੱਲਾਂ ਸੋਚਦਾ ਵਾ ਕਿ ਸਾਨੂੰ ਘਰਾਂ ਦੇ ਵਿੱਚ ਨਜ਼ਰਬੰਦ ਕਰਕੇ ਜਾਂ ਹਿੰਦੂਆਂ ਨੂੰ ਡਰਾਇਆ ਜਾਊ ਜਾਂ ਧਮਕਾਇਆ ਜਾਊ ਜਾਂ ਹਿੰਦੂਆਂ ਨੂੰ ਪਰਚੇ ਹਿੰਦੂ ਨੇਤਾਵਾਂ ਦਾ ਦੇ ਕੇ ਧਰਮ ਦੀ ਗੱਲ ਕਰਨੀ ਬੰਦ ਕਰ ਦੇਣਗੇ, ਹਿੰਦੂ ਤੱਤਵ ਦੀ ਗੱਲ ਕਰਨੀ ਬੰਦ ਕਰ ਦੇਣਗੇ, ਤੇ ਬਿਲਕੁਲ ਆਪਣੇ ਦਿਮਾਗ 'ਚੋਂ ਭੁਲੇਖਾ ਕੱਢ ਦੇਣ, ਕਿਉਂਕਿ ਸ਼ਿਵ ਸੈਨਿਕ ਹਮੇਸ਼ਾ ਆਤੰਕਵਾਦ, ਦੇਸ਼ ਵਿਰੋਧੀ ਤਾਕਤਾਂ ਦੇ ਖਿਲਾਫ ਹਮੇਸ਼ਾ ਆਪਣੀ ਆਵਾਜ਼ ਬੁਲੰਦ ਕਰਦੇ ਆਏ ਆ ਅਤੇ ਹਮੇਸ਼ਾ ਕਰਦੇ ਰਹਿਣਗੇ। ਨਾ ਕਦੀ ਅਸੀਂ ਸ਼ਿਵ ਸੈਨਿਕ ਕਿਸੇ ਕੋ ਡਰੇ ਸੀ, ਨਾ ਹੀ ਕਦੀ ਡਰਾਂਗੇ। ਲਗਾਤਾਰ ਜਿਹੜੇ ਬੰਦੇ ਹੱਤਿਆਵਾਂ ਦੀ ਜ਼ਿੰਮੇਵਾਰੀ ਲੈ ਰਹੇ ਆ, ਕਿਸੇ ਦੀ ਵੀ ਹੱਤਿਆ ਹੁੰਦੀ, ਜਿਹੜਾ ਬੰਦਾ ਜ਼ਿੰਮੇਵਾਰੀ ਲੈ ਰਿਹਾ, ਕਿਉਂ ਨਾ ਸਰਕਾਰਾਂ ਵੱਲੋਂ ਇਹਨਾਂ ਨੂੰ ਫਾਂਸੀ ਤੇ ਲਟਕਾਇਆ ਜਾਏ, ਤਾਂ ਕਿ ਜਿਹੜੇ ਲੋਕ ਹੱਤਿਆਵਾਂ ਦੀ ਜ਼ਿੰਮੇਵਾਰੀ ਲੈਂਦੇ ਆ, ਜਿਹੜੇ ਲੋਕ ਵਪਾਰੀਆਂ ਨੂੰ ਧਮਕਾਉਂਦੇ ਆ, ਜਿਹੜੇ ਜੇਲ੍ਹਾਂ 'ਚ ਬੈਠ ਕੇ ਲੋਕਾਂ ਦੀ ਹੱਤਿਆ ਕਰਵਾ ਰਹੇ ਆ, ਇਹ ਬੰਦ ਹੋ ਜਾਵੇ।
ਕਿਉਂਕਿ ਹਰ ਜਗ੍ਹਾ ਗੋਲੀਆਂ ਚੱਲ ਰਹੀਆਂ, ਸਨੈਚਿੰਗ ਵੱਧ ਗਈ ਹੈ, ਨਸ਼ਾ ਵੱਧ ਗਿਆ ਬਹੁਤ। ਅਗਰ ਕੋਈ ਹਿੰਦੂ ਨੇਤਾ ਇਹ ਤੇ ਆਵਾਜ਼ ਚੁੱਕਦਾ ਤਾਂ ਉੱਤੇ ਪਰਚੇ ਕਰ ਦਿੰਦੇ ਆ। ਇਹ ਕਿਆ ਪ੍ਰਸ਼ਾਸਨ ਹੈ? ਹਿੰਦੂ ਨੇਤਾਵਾਂ ਦੀਆਂ ਸੁਰੱਖਿਆ ਵਾਪਸ ਲੈ ਲਈ ਹੈ। ਕਿਉਂ ਇਹਨਾਂ ਨੇ ਕਿਹਾ ਕਿ ਸ਼ਰੇਆਮ ਤਾਂ ਇਹਨਾਂ ਨੂੰ ਗੋਲੀਆਂ ਵੱਜਣ? ਕੀ ਕੀ ਕਰ ਰਿਹਾ ਪ੍ਰਸ਼ਾਸਨ? ਅਸੀਂ ਤੇ ਲੋਕਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਚੁਣੀ ਸੀ ਕਿ ਇਹ ਚਲੋ ਇਹ ਚੰਗਾ ਕੰਮ ਕਰਨਗੇ।
ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ। ਦੋਸਤੋ, ਮੈਂ ਸੁਨੀਲ ਕੁਮਾਰ ਬੰਟੀ, ਯੁਵਾ ਰਾਸ਼ਟਰੀ ਅਧਿਅਕਸ਼ ਸ਼ਿਵ ਸੈਨਾ ਹਿੰਦੂ ਟਕਸਾਲੀ ਤੋਂ, ਮੇਰੇ ਨਾਲ ਰਾਸ਼ਟਰੀ ਪ੍ਰਵਕਤਾ ਸੁਭਾਸ਼ ਮਹਾਜਨ ਜੀ ਔਰ ਜ਼ਿਲ੍ਹਾ ਪ੍ਰਧਾਨ ਦੀਪਕ ਤਿਵਾਰੀ ਜੀ। ਅੱਜ ਇੱਕ ਵਿਸ਼ੇਸ਼ ਮੁੱਦੇ ਤੇ ਲਾਈਵ ਹੋਏ ਆ। ਲਾਈਵ ਹੋਣ ਦਾ ਮਕਸਦ ਪੰਜਾਬ 'ਚ ਲਗਾਤਾਰ ਚੱਲ ਰਹੀਆਂ ਗੋਲੀਆਂ, ਲਗਾਤਾਰ ਗੈਂਗਸਟਰਾਂ ਵੱਲੋਂ ਮਾਰੇ ਲੋਕਾਂ ਨੂੰ ਫਰੋਤੀਆਂ ਮੰਗ ਕੇ ਵਪਾਰੀਆਂ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦੇਣ ਸੰਬੰਧੀ ਅਤੇ ਧਮਕੀਆਂ ਭਰੇ ਲੈਟਰ ਲੋਕਾਂ ਦੀਆਂ ਗੱਡੀਆਂ ਤੇ ਲਾ ਕੇ ਤੇ ਲੋਕਾਂ ਦੀ ਗੱਡੀਆਂ ਤੇ ਗੋਲੀਆਂ ਸ਼ਰੇਆਮ ਮਾਰ ਰਹੇ ਆ। ਦੇਖੋ, ਪੰਜਾਬ ਦੀ ਲਾਅ ਐਂਡ ਆਰਡਰ ਦੀ ਸਥਿਤੀ ਭਗਵੰਤ ਮਾਨ ਦੀ ਸਰਕਾਰ ਦੇ ਵਿੱਚ ਬਿਲਕੁਲ ਵਿਫਲ ਹੋ ਚੁੱਕੀ ਹੈ, ਬਿਲਕੁਲ ਖਰਾਬ ਹੋ ਚੁੱਕੀ ਹੈ। ਆਏ ਦਿਨ ਪੰਜਾਬ ਦੇ ਵਿੱਚ ਕਿਤੇ ਨਾ ਕਿਤੇ ਗੋਲੀਆਂ ਚੱਲ ਰਹੀ ਹੈ, ਕਿਤੇ ਨਾ ਕਿਤੇ ਗੈਂਗਸਟਰਾਂ ਵੱਲੋਂ ਕਿਸੇ ਦੀ ਹੱਤਿਆ ਕੀਤੀ ਜਾ ਰਹੀ ਹੈ। ਔਰ ਗੱਲ ਕਰੀਏ ਸਾਡੇ ਪੰਜਾਬ ਦੇ ਵਿੱਚ ਹਿੰਦੂ ਨੇਤਾਵਾਂ ਨੂੰ ਜਿਹੜੀ ਹੈ ਮਾਨ ਸਰਕਾਰ ਵੱਲੋਂ ਬਿਲਕੁਲ ਹਿੰਦੂ ਨੇਤਾਵਾਂ ਨੂੰ ਬਿਲਕੁਲ ਇਗਨੋਰ ਕੀਤਾ ਜਾ ਰਿਹਾ ਵਾ ਹਿੰਦੂਆਂ ਨੂੰ, ਅਤੇ ਜੇ ਕਿਤੇ ਹਿੰਦੂ ਆਪਣੀ ਆਵਾਜ਼ ਚੱਕਣ ਲਈ ਆਤੰਕਵਾਦ ਜਾਂ ਕਿਤੇ ਦੇਸ਼ ਵਿਰੋਧੀ ਤਾਕਤਾਂ ਲਈ ਜਾਂ ਧਰਮ ਦੇ ਪ੍ਰੋਗਰਾਮ ਕਰਨ ਦੀ ਕਿਤੇ ਕੋਈ ਗੱਲ ਕਰਦੇ ਆ, ਤੇ ਹਿੰਦੂ ਨੇਤਾਵਾਂ ਨੂੰ ਪ੍ਰਸ਼ਾਸਨ ਵੱਲੋਂ, ਸਰਕਾਰਾਂ ਵੱਲੋਂ ਡਰਾਇਆ ਜਾਂਦਾ ਹੈ ਕਿ ਤੁਹਾਡੇ ਤੇ ਪਰਚੇ ਦੇ ਦਿੱਤੇ ਜਾਣਗੇ ਜਾਂ ਫਿਰ ਘਰਾਂ ਦੇ ਵਿੱਚ ਨਜ਼ਰਬੰਦ ਕੀਤਾ ਜਾਂਦਾ ਆ। ਲੇਕਿਨ ਜੇ ਪ੍ਰਸ਼ਾਸਨ ਇਹ ਗੱਲਾਂ ਸੋਚਦਾ ਵਾ ਕਿ ਸਾਨੂੰ ਘਰਾਂ ਦੇ ਵਿੱਚ ਨਜ਼ਰਬੰਦ ਕਰਕੇ ਜਾਂ ਹਿੰਦੂਆਂ ਨੂੰ ਡਰਾਇਆ ਜਾਊ ਜਾਂ ਧਮਕਾਇਆ ਜਾਊ ਜਾਂ ਹਿੰਦੂਆਂ ਨੂੰ ਪਰਚੇ ਹਿੰਦੂ ਨੇਤਾਵਾਂ ਦਾ ਦੇ ਕੇ ਧਰਮ ਦੀ ਗੱਲ ਕਰਨੀ ਬੰਦ ਕਰ ਦੇਣਗੇ, ਹਿੰਦੂ ਤੱਤਵ ਦੀ ਗੱਲ ਕਰਨੀ ਬੰਦ ਕਰ ਦੇਣਗੇ, ਤੇ ਬਿਲਕੁਲ ਆਪਣੇ ਦਿਮਾਗ 'ਚੋਂ ਭੁਲੇਖਾ ਕੱਢ ਦੇਣ, ਕਿਉਂਕਿ ਸ਼ਿਵ ਸੈਨਿਕ ਹਮੇਸ਼ਾ ਆਤੰਕਵਾਦ, ਦੇਸ਼ ਵਿਰੋਧੀ ਤਾਕਤਾਂ ਦੇ ਖਿਲਾਫ ਹਮੇਸ਼ਾ ਆਪਣੀ ਆਵਾਜ਼ ਬੁਲੰਦ ਕਰਦੇ ਆਏ ਆ ਅਤੇ ਹਮੇਸ਼ਾ ਕਰਦੇ ਰਹਿਣਗੇ। ਨਾ ਕਦੀ ਅਸੀਂ ਸ਼ਿਵ ਸੈਨਿਕ ਕਿਸੇ ਕੋ ਡਰੇ ਸੀ, ਨਾ ਹੀ ਕਦੀ ਡਰਾਂਗੇ। ਹੁਣ ਤੁਸੀਂ ਦੇਖਿਆ ਵਾ ਕਿ ਸ਼ਰੇਆਮ ਲੋਰੈਂਸ ਬਿਸ਼ਨੋਈ ਵੱਲੋਂ ਸ਼ਰੇਆਮ ਕਿਸੇ ਦੀ ਵੀ ਹੱਤਿਆ ਹੁੰਦੀ ਹੈ ਤੇ ਆਪਣੀ ਜ਼ਿੰਮੇਵਾਰੀ ਲੈ ਲੈਂਦਾ ਕਿ ਅਸੀਂ ਉਹਦਾ ਟਾਰਗੇਟ ਕਿਲਿੰਗ ਅਸੀਂ ਕੀਤੀ ਹੈ। ਕਿਆ ਪੰਜਾਬ ਸਰਕਾਰ ਇਹਨਾਂ ਦੀ ਇਹਨਾਂ ਦਾ ਸਾਰਾ ਸਫਾਇਆ ਕਿਉਂ ਨਹੀਂ ਕਰਦੀ? ਲਗਾਤਾਰ ਜਿਹੜੇ ਬੰਦੇ ਹੱਤਿਆਵਾਂ ਦੀ ਜ਼ਿੰਮੇਵਾਰੀ ਲੈ ਰਹੇ ਆ, ਕਿਸੇ ਦੀ ਵੀ ਹੱਤਿਆ ਹੁੰਦੀ, ਜਿਹੜਾ ਬੰਦਾ ਜ਼ਿੰਮੇਵਾਰੀ ਲੈ ਰਿਹਾ, ਕਿਉਂ ਨਾ ਸਰਕਾਰਾਂ ਵੱਲੋਂ ਇਹਨਾਂ ਨੂੰ ਫਾਂਸੀ ਤੇ ਲਟਕਾਇਆ ਜਾਏ, ਤਾਂ ਕਿ ਜਿਹੜੇ ਲੋਕ ਹੱਤਿਆਵਾਂ ਦੀ ਜ਼ਿੰਮੇਵਾਰੀ ਲੈਂਦੇ ਆ, ਜਿਹੜੇ ਲੋਕ ਵਪਾਰੀਆਂ ਨੂੰ ਧਮਕਾਉਂਦੇ ਆ, ਜਿਹੜੇ ਜੇਲ੍ਹਾਂ 'ਚ ਬੈਠ ਕੇ ਲੋਕਾਂ ਦੀ ਹੱਤਿਆ ਕਰਵਾ ਰਹੇ ਆ, ਇਹ ਬੰਦ ਹੋ ਜਾਵੇ। ਲੇਕਿਨ ਪ੍ਰਸ਼ਾਸਨ ਜਿਹੜਾ ਵਾ ਹਿੰਦੂ ਨੇਤਾਵਾਂ ਨੂੰ ਹੀ ਡਰਾਉਂਦਾ ਵਾ, ਹਿੰਦੂ ਨੇਤਾਵਾਂ ਨੂੰ ਹੀ, ਇਹਨਾਂ ਦੇ ਖਿਲਾਫ ਜੇ ਕੋਈ ਹਿੰਦੂ ਨੇਤਾ ਬੋਲਦਾ ਵਾ ਤੇ ਉਹਨਾਂ ਨੂੰ ਬਿਲਕੁਲ ਡਰਾਇਆ ਜਾਂਦਾ, ਉਹਨਾਂ ਦੀ ਆਵਾਜ਼ ਨੂੰ ਦਬਾਇਆ ਜਾਂਦਾ ਹੈ। ਜੇ ਕੋਈ ਗੈਂਗਸਟਰ ਜਾਂ ਕਿਸੇ ਆਤੰਕਵਾਦੀ ਜਾਂ ਕਿਸੇ ਹੋਰ ਦੇ ਖਿਲਾਫ ਹਿੰਦੂ ਨੇਤਾ ਆਪਣੀ ਆਵਾਜ਼ ਬੁਲੰਦ ਕਰਦਾ ਹੈ ਤੇ ਹਿੰਦੂ ਨੇਤਾਵਾਂ ਨੂੰ ਘਰਾਂ 'ਚ ਹੀ ਨਜ਼ਰਬੰਦ ਕੀਤਾ ਜਾਂਦਾ ਜਾਂ ਉਹਨਾਂ ਨੂੰ ਡਰਾ ਦਿੱਤਾ ਜਾਂਦਾ ਕਿ ਤੁਹਾਡੇ ਤੇ ਪਰਚੇ ਦਰਜ ਕੀਤੇ ਜਾਣਗੇ। ਇਸੇ ਤਰ੍ਹਾਂ ਅਸੀਂ ਪਿਛਲੇ ਦਿਨ ਦੇਖਿਆ ਕਿ ਪੰਜਾਬ ਦੇ ਵਿੱਚ ਹਿੰਦੂ ਨੇਤਾਵਾਂ ਨੂੰ ਇਗਨੋਰ ਕੀਤਾ ਗਿਆ। ਹਿੰਦੂ ਨੇਤਾਵਾਂ ਨੂੰ ਪੰਜਾਬ ਦੇ ਵਿੱਚ ਲਗਾਤਾਰ ਧਮਕੀਆਂ ਆਂਦੀਆਂ ਪਈਆਂ ਵਾ। ਔਰ ਪਿਛਲੇ ਦਿਨ ਅਸੀਂ ਸਭ ਕੁਝ ਦੇਖਿਆ, ਸਾਡੇ ਸ਼ੇਰ ਸੁਧੀਰ ਕੁਮਾਰ ਸੂਰੀ ਜੀ ਨੂੰ ਕੜੀ ਸੁਰੱਖਿਆ ਦੇ ਵਿੱਚ ਸ਼ਰੇਆਮ ਉਹਨਾਂ ਦੀ ਹੱਤਿਆ ਕਰ ਦਿੱਤੀ ਗਈ ਅਤੇ ਹੱਤਿਆ ਕਰਨ ਵਾਲੇ ਨੂੰ ਕੋਰਟ ਦੇ ਵਿੱਚ ਫੁੱਲਾਂ ਦੀ ਵਰਸ਼ਾ ਕੀਤੀ ਜਾ ਰਹੀ ਹੈ। ਕਿਆ ਉਹਨੇ ਬਹੁਤ ਬਹਾਦਰੀ ਦਾ ਕੰਮ ਕੀਤਾ ਵਾ? ਇਹੋ ਹੀ ਸਾਡੇ ਕੋਈ ਹਿੰਦੂ ਵੀਰ ਨੇ, ਹਿੰਦੂ ਯੋਧੇ ਨੇ ਜੇ ਕੋਈ ਕੰਮ ਕੀਤਾ ਹੁੰਦਾ, ਸ਼ਿਵ ਸੈਨਿਕ ਨੇ ਕੀਤਾ ਹੁੰਦਾ, ਤੇ ਸ਼ਾਇਦ ਪ੍ਰਸ਼ਾਸਨ ਨੇ ਉਹਦੇ ਤੇ ਪਰਚਾ ਦੇ ਕੇ ਤੇ ਉਹਨੂੰ ਜੇਲ੍ਹ ਵਿੱਚ ਸੁੱਟ ਦੇਣਾ ਸੀ। ਔਰ ਉਸ ਤੋਂ ਬਾਅਦ ਬਟਾਲੇ ਦੇ ਵਿੱਚ ਰਜੀਵ ਮਹਾਜਨ ਜੀ ਦੀ ਟਾਰਗੇਟ ਕਿਲਿੰਗ ਕਰਨ ਦੀ ਕੋਸ਼ਿਸ਼ ਕੀਤੀ, ਚਲੋ ਪ੍ਰਮਾਤਮਾ ਦਾ ਸ਼ੁਕਰ ਹੈ ਕਿ ਉਹ ਬਚ ਗਏ। ਲੇਕਿਨ ਉਸ ਤੋਂ ਬਾਅਦ ਵੀ ਪ੍ਰਸ਼ਾਸਨ ਨੇ ਹਿੰਦੂ ਨੇਤਾਵਾਂ ਦੀ ਸੁਰੱਖਿਆ ਨੂੰ ਦੇਖਦੇ ਹੋਏ ਬਿਲਕੁਲ ਇਗਨੋਰ ਕੀਤਾ ਔਰ ਲੁਧਿਆਣੇ ਦੇ ਵਿੱਚ ਸਾਡੇ ਕਈ ਸ਼ਿਵ ਸੈਨਿਕ ਲੀਡਰ, ਹਿੰਦੂ ਲੀਡਰਾਂ ਦੀ ਜੋ ਕਿ ਥ੍ਰੈਟ ਪਰਸਨ ਹੈ, ਉਹਨਾਂ ਦੀ ਸੁਰੱਖਿਆ ਨੂੰ ਵਾਪਸ ਲੈ ਲਿੱਤਾ ਗਿਆ। ਇਸੇ ਤਰ੍ਹਾਂ ਜਲੰਧਰ ਦੇ ਵਿੱਚ ਵੀ ਹਿੰਦੂ ਨੇਤਾਵਾਂ ਦੀ ਸੁਰੱਖਿਆ ਨੂੰ ਵਾਪਸ ਲੈ ਲਿੱਤਾ ਗਿਆ। ਕਿਆ ਪ੍ਰਸ਼ਾਸਨ ਹਿੰਦੂ ਨੇਤਾ ਨੂੰ ਕੁਝ ਵੀ ਹੋ ਜਾਂਦਾ ਉਹਦੀ ਜ਼ਿੰਮੇਵਾਰੀ ਲੈਂਦੀ ਹੈ? ਜੇ ਕਿਸੇ ਵੀ ਹਿੰਦੂ ਨੇਤਾ ਜੇ ਕੋਈ ਟਾਰਗੇਟ ਹੁੰਦਾ ਕਿ ਉਹਦੀ ਜ਼ਿੰਮੇਵਾਰੀ ਪ੍ਰਸ਼ਾਸਨ ਲੈਂਦਾ ਵਾ?
ਮੈਂ ਸੁਭਾਸ਼ ਮਹਾਜਨ, ਰਾਸ਼ਟਰੀ ਪ੍ਰਵਕਤਾ ਸ਼ਿਵ ਸੈਨਾ ਤੋਂ। ਅੱਜ ਮੈਂ ਲਾਈਵ ਹੋਇਆ ਕਿ ਸਾਡੇ ਪੰਜਾਬ ਦੇ ਵਿੱਚ ਜਿਹੜੀ ਸਰਕਾਰ ਚੁਣੀ ਗਈ ਸੀ ਆਮ ਆਦਮੀ ਪਾਰਟੀ ਦੀ, ਉਹ ਬਿਲਕੁਲ ਫੇਲ ਹੋ ਚੁੱਕੀ ਹੈ।
ਕਿਉਂਕਿ ਹਰ ਜਗ੍ਹਾ ਗੋਲੀਆਂ ਚੱਲ ਰਹੀਆਂ, ਸਨੈਚਿੰਗ ਵੱਧ ਗਈ ਹੈ, ਨਸ਼ਾ ਵੱਧ ਗਿਆ ਬਹੁਤ। ਅਗਰ ਕੋਈ ਹਿੰਦੂ ਨੇਤਾ ਇਹ ਤੇ ਆਵਾਜ਼ ਚੁੱਕਦਾ ਤਾਂ ਉੱਤੇ ਪਰਚੇ ਕਰ ਦਿੰਦੇ ਆ। ਇਹ ਕਿਆ ਪ੍ਰਸ਼ਾਸਨ ਹੈ? ਹਿੰਦੂ ਨੇਤਾਵਾਂ ਦੀਆਂ ਸੁਰੱਖਿਆ ਵਾਪਸ ਲੈ ਲਈਆਂ ਕਿਉਂ? ਇਹਨਾਂ ਨੇ ਕਿਹਾ ਕਿ ਸ਼ਰੇਆਮ ਤਾਂ ਇਹਨਾਂ ਨੂੰ ਗੋਲੀਆਂ ਵੱਜਣ। ਕੀ ਕ- ਕੀ ਕਰ ਰਿਹਾ ਪ੍ਰਸ਼ਾਸਨ? ਅਸੀਂ ਤੇ ਲੋਕਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਚੁਣੀ ਸੀ ਕਿ ਇਹ ਚਲੋ ਇਹ ਚੰਗਾ ਕੰਮ ਕਰਨਗੇ, ਪਰ ਇਹਨਾਂ ਨੇ ਜਿਹੜਾ ਹਿੰਦੂਆਂ ਦਾ ਜਿਹੜਾ ਜੀਣਾ ਦੁੱਭਰ ਕਰ ਦਿੱਤਾ। ਇਸ ਦੇ ਉੱਤੇ ਜਦੋਂ ਵੀ ਹਿੰਦੂ ਆਪਣੀ ਆਵਾਜ਼ ਚੁੱਕੂਗਾ ਨਾ, ਫਿਰ ਇਹਨਾਂ ਕੋਲ ਸਾਂਭੀ ਨਹੀਂ ਜਾਣੀ। ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ, ਮਾਨ ਸਾਹਿਬ ਨੂੰ ਇਹੋ ਕਹਾਂਗੇ ਕਿ ਹਿੰਦੂ ਨੇਤਾਵਾਂ ਦੀ ਸੁਰੱਖਿਆ ਵਾਪਸ ਦਿੱਤੀ ਜਾਵੇ ਜਿਹੜੀ ਇਹਨਾਂ ਨੇ ਲਈ ਹੈ। ਜਿਹੜੀ ਜਿਹੜੇ ਕਿ ਗੈਂਗਸਟਰ ਜਿਹੜੇ ਕਿ ਫੜ ਕੇ ਜੇਲ੍ਹਾਂ 'ਚ ਦਿੰਦੇ, ਇਹਨਾਂ ਨੂੰ ਸ਼ਰੇਆਮ ਗੋਲੀ ਮਾਰੀ ਜਾਵੇ ਚੌਂਕ 'ਚ ਖੜੇ ਕਰਕੇ। ਜਿਸ ਜਿਸ ਤਰ੍ਹਾਂ ਬਾਹਰਲੇ ਮੁਲਕਾਂ ਦਾ, ਦੁਬਈ ਦੇ ਵਿੱਚ ਚਲੇ ਜਾਓ, ਉਧਰ ਕਾਨੂੰਨ ਸਖਤ ਹੈ। ਅਗਰ ਇਦਾਂ ਦਾ ਹੀ ਆਮ ਆਦਮੀ ਪਾਰਟੀ ਸਰਕਾਰ ਇੱਕ ਦੋ ਨੂੰ ਸਜ਼ਾ ਦਊਗੀ ਤੇ ਮੇਰਾ ਖਿਆਲ ਹੈ ਕਿ ਇਹ ਕ੍ਰਾਈਮ ਘਟੂਗਾ। ਜੈ ਸ਼੍ਰੀ ਰਾਮ।